ਵੀ ਜਿੱਦਾਂ ਰਾਧਾ ਤੇ ਕ੍ਰਿਸ਼ਨ ਦਾ ਪ੍ਰੇਮ ਆ, ਇਹ ਤੁਹਾਨੂੰ ਜਦੋਂ ਤੁਸੀਂ ਸੁਣੋਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਮੈਂ ਕਿੱਦਾਂ ਬੋਲ ਰਿਹਾ ਜਾਂ ਕਿਹਦੇ ਬਾਰੇ ਬੋਲ ਰਿਹਾ। ਇਹ ਗੱਲ ਸਮਝਣ ਤੇ ਹੁੰਦੀ ਹੈ, ਕਿਉਂ ਜੀ ਕੋਈ ਵੀ ਗੱਲ ਆ ਨਾ, ਉਹ ਦੋ ਪਾਸੇ ਲੱਗਦੀ ਹੈ, ਜਾਂ ਤਾਂ ਅਧਿਆਤਮਿਕ ਪਾਸੇ ਲੱਗੂਗੀ ਤੇ ਜਾਂ ਦੁਨਿਆਵੀ ਲੱਗੂਗੀ। ਭਗਤ ਜਿਵੇਂ ਰੱਬ ਪਿੱਛੇ ਭੱਜਦਾ ਵੀ ਹੁਣ ਰੱਬ ਨੂੰ ਪਾਣਾ ਏ, ਐਵੇਂ ਰਾਧਾ ਪਿੱਛੇ ਲੱਗਾ ਮਨਾਉਣ ਲੱਗਾ ਕਾਹਨਾ ਏ। ਰਾਧਾ ਕਹਿੰਦੀ ਨੰਦ ਦਾ ਲਾਲ ਕਦਰ ਨਹੀਂ ਮੇਰੀ ਪਾਉਂਦਾ, ਰੁੱਸ ਕੇ ਬਹਿ ਗਈ ਜਮਨਾ ਕਿਨਾਰੇ, ਗੋਪੀਆਂ ਮਿੰਨਤ ਕਰਨ ਹਜ਼ਾਰੇ, ਵੀ ਰਾਧਾ ਛੱਡ ਗੁੱਸਾ। ਤਾਂ ਉਹ ਕਹਿੰਦੀ ਤੁਹਾਨੂੰ ਤਾਂ ਪ੍ਰੇਮ ਕਰਨਾ ਹੀ ਨਹੀਂ ਆਉਂਦਾ, ਤੁਹਾਡੇ ਗੋਪੀਨਾਥ ਨੂੰ ਸਮਝਾਉਣਾ ਏ, ਅੱਜ ਰਾਧਾ ਪਿੱਛੇ ਲੱਗਾ ਮਨਾਉਣ ਲੱਗਾ ਕਾਹਨਾ ਏ।
ਕਿਆ ਬਾਤ ਹੈ।
ਜਿਵੇਂ ਆਸ਼ਿਕ ਕੋਈ ਜ਼ਿੰਦਗੀ ਰੱਬ ਦੇ ਨਾਮ ਲਾਏ, ਜਦੋਂ ਦਰਸ਼ਨ ਨਾ ਭਗਵਾਨ ਉਹਨੂੰ ਦੇਵੇ, ਉਹ ਰੁੱਸ ਕੇ ਘਰ ਨੂੰ ਵਾਪਸ ਆਏ, ਤੇ ਉਹ ਮਾਲਕ ਕਲਾ ਵਰਤਾਉਂਦਾ, ਇਸ਼ਕ ਕਰਨ ਵਾਲਾ ਕੋਈ ਹੋਵੇ ਤੇ ਮਾਲਕ ਆਪ ਉਹਨੂੰ ਮਨਾਉਂਦਾ। ਇਹ ਵੀ ਇੱਕ ਬਹਾਨਾ ਹੈ, ਅੱਜ ਰਾਧਾ ਨੂੰ ਮਨਾਉਣ ਲੱਗਿਆ, ਮਨਾਉਣ ਲੱਗਿਆ ਕਾਹਨਾ ਹੈ।
ਕਿਆ ਬਾਤ ਹੈ।